ਇਹ ਜਿਹੜੀ ਔਰਤ ਤੁਸੀਂ ਪੁਲਿਸ ਦੀ ਗ੍ਰਿਫਤਾਰੀ ਦੇ ਵਿੱਚ ਦੇਖ ਰਹੇ ਹੋ, ਇਸ ਦਾ ਨਾਮ ਹਰਵਿੰਦਰ ਕੌਰ ਹੈ, ਜਿਹੜੀ ਕਿ ਪੁਲਿਸ ਦੇ ਨਾਮ ਤੇ ਹੀ ਲੋਕਾਂ ਦੇ ਨਾਲ ਠੱਗੀ ਮਾਰਦੀ ਸੀ। ਮਾਮਲਾ ਤਰਨਤਾਰਨ ਸਿਟੀ ਥਾਣੇ ਦਾ ਹੈ, ਜਿੱਥੇ ਕਿ ਇੱਕ ਔਰਤ ਨੂੰ ਇਸ ਦੇ ਲਈ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਇਹ ਆਪਣੇ ਇੱਕ ਸਾਥੀ ਰਾਜਵਿੰਦਰ ਉਰਫ ਰਾਜੂ ਦੇ ਨਾਲ ਮਿਲ ਕੇ ਉਹਨਾਂ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ, ਜਿਨ੍ਹਾਂ ਦੇ ਉੱਤੇ ਪੁਲਿਸ ਦਾ ਕੋਈ ਮਾਮਲਾ ਦਰਜ ਹੋ ਜਾਂਦਾ ਸੀ। ਅਸਲ ਦੇ ਵਿੱਚ ਇਹ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਪਰਿਵਾਰ ਨੂੰ ਮਿਲਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਗੱਲ ਆਖਦੇ ਸੀ ਕਿ ਅਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਜਾਣਦੇ ਹਾਂ, ਇਸ ਕਰਕੇ ਅਸੀਂ ਤੁਹਾਡੇ ਬੰਦੇ ਨੂੰ ਛਡਵਾ ਦੇਵਾਂਗੇ, ਪਰ ਇਸ ਦੇ ਬਦਲੇ ਵਿੱਚ ਕੁਝ ਪੈਸੇ ਲੱਗਣਗੇ। ਤੇ ਇਸ ਤਰ੍ਹਾਂ ਇਹ ਦੋਸ਼ੀ ਵਿਅਕਤੀ ਦੇ ਪਰਿਵਾਰ ਦੇ ਕੋਲੋਂ ਮੋਟੀਆਂ ਰਕਮਾਂ ਠੱਗ ਲੈਂਦੇ ਸੀ। ਪੁਲਿਸ ਅਧਿਕਾਰੀਆਂ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਿਸੇ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਫਿਲਹਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪੁੱਛਗਿੱਛ ਤੋਂ ਬਾਅਦ ਹੁਣ ਅਗਲੇਰੀ ਕਾਰਵਾਈ ਲਈ ਇਸ ਔਰਤ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਹਾਂਜੀ ਸਰ, ਇੱਕ ਔਰਤ ਫੜੀ ਗਈ ਜਿਹੜੀ ਪੰਜਾਬ ਪੁਲਿਸ ਦੇ ਨਾਂ ਦੇ ਜਿਹੜੇ ਲੈ ਕੇ ਠੱਗੀਆਂ ਮਾਰਦੀ ਸੀ, ਕੀ ਸਾਰਾ ਮਾਮਲਾ ਤੇ ਕੀ ਤੇ ਬਣਦੀ ਕਾਰਵਾਈ ਕੀਤੀ ਗਈ?
ਇਹਨੇ ਜੀ ਇਹ ਦੋ ਜਣਿਆਂ ਨੇ, ਇਹਨਾਂ ਨੇ ਗਰੋਹ ਇੱਕ ਬਣਾਇਆ ਹੋਇਆ, ਹਰਵਿੰਦਰ ਕੌਰ ਹੈ ਤੇ ਇਹਦੇ ਨਾਲ ਇੱਕ ਰਾਜਵੀਰ ਰਾਜੂ ਆ, ਉਹ ਵਕੀਲ ਸਾਹਿਬ ਨੇ ਤਰਨ ਤਾਰਨ ਲੱਗੇ, ਉਹਨਾਂ ਦਾ ਮੁਨਸ਼ੀ ਆ। ਇਹ ਦੋਨੋਂ ਰਲ ਕੇ ਜਿਹੜੇ ਆ ਪੁਲਿਸ ਦੇ ਨਾਂ ਦੇ ਉੱਤੇ, ਪੁਲਿਸ ਦੇ ਅਫਸਰਾਂ ਦੇ ਨਾਂ ਦੇ ਉੱਤੇ ਦੋਸ਼ੀਆਂ ਦੇ ਕੋਲੋਂ ਪੈਸੇ ਲੈ ਕੇ, ਪਰਚੇ ਚੋਂ ਕਢਾਉਣ ਦੇ ਸੰਬੰਧ ਦੇ ਵਿੱਚ ਪੈਸੇ ਲੈ ਕੇ ਤੇ ਠੱਗੀ ਮਾਰਦੇ ਨੇ। ਇਹਨਾਂ ਇੱਥੋਂ ਵੀ ਇੱਕ ਅਸੀਂ ਪਰਚਾ ਦਿੱਤਾ ਸੀਗਾ NDPS act ਦਾ ਰਾਜਨ ਜੈਨ ਦੇ ਖਿਲਾਫ। ਇਹਨਾਂ ਉਹਦੀ ਮਾਤਾ ਨੂੰ ਜਾ ਕੇ ਕਿਹਾ ਵੀ ਮੈਂ ਮੁੰਡੇ ਤੁਹਾਡੇ ਨੂੰ ਮੁਕੱਦਮੇ ਦੇ ਵਿੱਚੋਂ ਕਢਾ ਦਿੰਦੀ ਹਾਂ ਤੇ ਤੁਸੀਂ ਮੈਨੂੰ 60,000 ਰੁਪਈਆ ਦੇ ਦਿਓ। ਉਹ ਗਰੀਬ, ਉਹਨੇ ਕਿਹਾ ਮੇਰੇ ਕੋਲ 60,000 ਤੇ ਹੈ ਨਹੀਂ ਗਾ। ਉਹਨੇ 45,000 ਰੁਪਈਆ ਇਹਨੂੰ ਦਿੱਤਾ। ਇਹ ਉਹ ਕੋਲ ਠੱਗੀ ਮਾਰ ਕੇ ਪੁਲਿਸ ਦੇ ਨਾਂ 'ਤੇ 45,000 ਰੁਪਈਆ ਲੈ ਗਏ ਆ ਤੇ ਉਹ ਬੰਦੇ ਦਾ ਮੁੜ ਕੇ ਉਹਨਾਂ ਦਾ ਇਹਨੇ ਫੋਨ ਵੀ ਨਹੀਂ ਚੁੱਕਿਆ। ਤੇ ਜਦੋਂ ਇਹ ਮਾਮਲਾ ਜਿਹੜਾ DSP ਸਾਹਿਬ ਕੋਲ ਆਇਆ, ਉਹਦੇ ਰਾਜਨ ਦੀ ਮਾਤਾ ਨੇ ਡਿਪਟੀ ਸਾਹਿਬ ਨੂੰ ਦਰਖਾਸਤ ਦਿੱਤੀ। ਉਹਦੇ ਆਧਾਰ ਤੇ ਉੱਤੇ ਜਿਹੜਾ ASI Kulbir Singh ਵੱਲੋਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਕੱਲ੍ਹ ਇਹਨੂੰ ਜਿਹੜਾ ਹਸਬ ਜਾਬਤਾ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਇਹਨੂੰ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲੈ ਕੇ ਇਹਨੇ ਹੋਰ ਕੀ ਕੀ ਕੰਮ ਕੀਤੇ ਨੇ, ਹੋਰ ਕਿੱਥੇ ਕਿੱਥੇ ਠੱਗੀਆਂ ਮਾਰੀਆਂ, ਉਹਨਾਂ ਬਾਰੇ ਮਜ਼ੀਦ ਪੁੱਛਗਿੱਛ ਕੀਤੀ ਜਾਊਗੀ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।